ਤਿਲਕ ਜੰਝੂ ਕੇ ਰਾਖੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪਾਵਨ ਚਰਨ ਛੋਹ ਗੁਰ ਅਸਥਾਨ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਸ੍ਰੀ ਦਰਬਾਰ ਸਾਹਿਬ ਅੱਗੇ ਸੰਗਤਾਂ ਦੀ ਸਹੂਲਤ ਨੂੰ ਦੇਖਦਿਆਂ ਹੋਇਆਂ ਬਰਾਂਡੇ ਦੀ ਨਵੀਂ ਤਿਆਰ ਹੋ ਰਹੀ ਇਮਾਰਤ ਦੇ ਪਾਏ ਗਏ ਲੈਂਟਰ। ਚੱਲ ਰਹੀਆਂ ਸੇਵਾਵਾਂ ਨੂੰ ਲੈ ਕੇ ਸੰਗਤਾਂ ਵਿੱਚ ਵੇਖਣ ਨੂੰ ਮਿਲਿਆ ਭਾਰੀ ਉਤਸ਼ਾਹ। ਇਸ ਮੌਕੇ ਗੁਰਦੁਆਰਾ ਰੋਹਟਾ ਸਾਹਿਬ ਦੇ ਮੈਨੇਜਰ ਭਾਈ ਅਮਰੀਕ ਸਿੰਘ ਰੋਹਟਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸੰਗਤਾਂ ਦੀ ਗੁਰ ਅਸਥਾਨ ਪ੍ਰਤੀ ਸ਼ਰਧਾ ਸਤਿਕਾਰ ਨਾਲ ਆਮਦ ਨੂੰ ਦੇਖਦਿਆਂ ਹੋਇਆਂ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਵਿੱਚ ਹੋਰ ਵਾਧਾ ਕਰਨ ਦੇ ਮਨੋਰਥ ਨਾਲ 2500 ਸਕੁਏਅਰ ਫੁੱਟ ਦੀ ਇਮਾਰਤ ਦੇ ਲੈਂਟਰ ਪਾਏ ਗਏ ਹਨ, ਜੋ ਕਿ ਸਤਿਕਾਰਯੋਗ ਸੰਤ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਮੌਜੂਦਾ ਮੁਖੀ ਦਿੱਲੀ ਵਾਲਿਆਂ ਅਤੇ ਬਾਬਾ ਸਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਦੀ ਰਹਿਨੁਮਾਈ ਹੇਠ ਬਾਬਾ ਗੁਲਜ਼ਾਰ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਅਤੇ ਬਾਬਾ ਗੁਰਮੇਲ ਸਿੰਘ ਜੀ ਮੰਜੀ ਸਾਹਿਬ ਕੋਟਾਂ ਵਾਲਿਆਂ ਦੀ ਮੌਜੂਦਗੀ ਹੇਠ ਸੰਗਤਾਂ ਦੇ ਭਾਰੀ ਸਹਿਯੋਗ ਸਦਕਾ ਨਵੀਂ ਤਿਆਰ ਕੀਤੀ ਜਾ ਰਹੀ ਬਰਾਂਡੇ ਦੀ ਇਮਾਰਤ ਦੇ ਲੈਂਟਰ ਪਾਏ ਗਏ ਹਨ, ਜੋ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਆਉਣ ਵਾਲੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਤੋਂ ਪਹਿਲਾਂ ਤਿਆਰ ਕਰਨ ਲਈ ਯਤਨ ਕੀਤੇ ਜਾਣਗੇ ਅਤੇ ਸੰਗਤਾਂ ਦੇ ਸਹਿਯੋਗ ਨਾਲ ਦਰਬਾਰ ਸਾਹਿਬ ਦੀ ਦਿੱਖ ਨੂੰ ਹੋਰ ਵੀ ਸੁੰਦਰ ਬਣਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ ਅਤੇ ਵੱਡੇ ਪੱਧਰ ਤੇ ਸ਼ਤਾਬਦੀ ਸਮਾਗਮ ਵੀ ਮਨਾਏ ਜਾਣਗੇ। ਹੋਰ ਕੀ ਕਿਹਾ ਸੰਗਤਾਂ ਵੱਲੋਂ, ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਅੰਮ੍ਰਿਤ ਜਲ ਛਾਇਆ ਪੂਰਨ ਸਾਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤੇ ਉਹਨਾਂ ਦੇ ਪਰਿਵਾਰ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ, ਜੋ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦਾ 350 ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜਾ ਸੰਗਤਾਂ ਵੱਲੋਂ ਜੋ ਨਵੰਬਰ ਦੇ ਵਿੱਚ ਆ ਰਿਹਾ, ਉਹ ਸ਼ਰਧਾ ਭਾਵਨਾ ਦੇ ਨਾਲ ਮਨਾਉਣ ਵਾਸਤੇ ਵਿਸ਼ੇਸ਼ ਪ੍ਰੋਗਰਾਮ ਉਲੀਕੇ ਗਏ। ਉਹਦੇ ਵਾਸਤੇ ਸੰਗਤ ਦੇ ਇਕੱਠ ਨੂੰ ਦੇਖਦੇ ਹੋਏ ਕਾਰ ਸੇਵਾ ਵਾਲਾ ਬਾਬਾ ਬਚਨ ਸਿੰਘ ਜੀ, ਬਾਬਾ ਸਿੰਦਰ ਸਿੰਘ ਜੀ ਦਿੱਲੀ ਵਾਲੇ, ਬਾਬਾ ਗੁਰਮੇਲ ਸਿੰਘ ਜੀ ਤੇ ਬਾਬਾ ਗੁਲਜ਼ਾਰ ਸਿੰਘ ਦੀ ਰਹਿਨੁਮਾਈ ਹੇਠ ਇਹ ਕਾਰ ਸੇਵਾ ਦਾ ਜੋ ਬਰਾਂਡੇ ਦੀ ਸੇਵਾ ਚੱਲ ਰਹੀ ਹੈ, ਉਹਦਾ ਅੱਜ ਲੈਂਟਰ ਪਾਇਆ ਗਿਆ। ਤਕਰੀਬਨ 2500 ਸਕੁਏਅਰ ਫੁੱਟ ਇਹ ਜਗ੍ਹਾ ਹੈ, ਕਿਉਂਕਿ ਦਰਬਾਰ ਸਾਹਿਬ ਦੇ ਅੱਗੇ ਇਹ ਵਿਸਥਾਰ ਕੀਤਾ ਗਿਆ ਦਰਬਾਰ ਸਾਹਿਬ ਦਾ, ਦਰਬਾਰ ਸਾਹਿਬ ਦੇ ਅੱਗੇ ਬਰਾਂਡਾ ਪਾਇਆ ਗਿਆ, ਕਿਉਂਕਿ ਸੰਗਤਾਂ ਦੇ ਇਕੱਠ ਨੂੰ ਦੇਖਦੇ ਹੋਏ, ਕਿਉਂਕਿ ਸਮੇਂ ਦੀ ਜ਼ਰੂਰਤ ਨੂੰ ਮੁੱਖ ਰੱਖ ਕੇ ਸੇਵਾ ਕੀਤੀ ਗਈ ਹੈ। ਸੋ ਸੰਗਤ ਦਾ, ਇਲਾਕੇ ਦਾ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸਮੂਹ ਪ੍ਰਬੰਧਕ ਕਮੇਟੀ ਨੂੰ ਬੜਾ ਸਹਿਯੋਗ ਹੈ। ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਨੇਪਰੇ ਚੜ੍ਹ ਰਹੇ ਹਨ।
ਕਿੰਨੀ ਕੁ ਲਾਗਤ ਨਾਲ ਤਿਆਰ ਹੋ ਜੂਗਾ ਜੀ ਇਹ?
ਲਾਗਤ ਤਾਂ ਜੀ ਦੇਖੋ, ਇਹਦੇ ਤੇ 15-20 ਲੱਖ ਰੁਪਏ ਦਾ ਖਰਚਾ ਆਊਗਾ, ਕਿਉਂਕਿ ਉਸੇ ਢੰਗ ਨਾਲ ਜਿਵੇਂ ਦਰਬਾਰ ਸਾਹਿਬ ਬਣਿਆ ਉਸੇ ਤਰ੍ਹਾਂ ਇਹਦੀ ਵੀ ਦੇਖੋ ਉਸੇ ਤਰ੍ਹਾਂ ਦਿੱਤੀ ਜਾਣੀ ਹੈ। ਇਹਨੂੰ ਦਰਬਾਰ ਸਾਹਿਬ ਦੇ ਵਿੱਚ ਜੋ ਬਰਾਂਡਾ ਉਹ ਵਿੱਚ ਲਿਆ ਜਾਣਾ ਹੈ। ਤੇ ਖਰਚਾ ਤਕਰੀਬਨ ਬਹੁਤ ਆ ਜਾਂਦਾ। ਕਾਰ ਸੇਵਾ ਰਾਹੀਂ ਇਹ ਸੇਵਾ ਹੁੰਦੀ ਆ। ਸਤਿਗੁਰਾਂ ਦੀ ਕਿਰਪਾ, ਬੜੇ ਭੰਡਾਰੇ ਹਨ। ਇਹ ਸੰਗਤਾਂ ਬੜਾ ਸਹਿਯੋਗ ਦਿੰਦੀਆਂ ਹਨ ਜੀ ਇਹਦੇ ਵਿੱਚ।
ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਸਕਦੀ ਹੈ?
ਇਹ ਤਾਂ ਜੀ ਦੇਖੋ ਤਕਰੀਬਨ 2-3 ਮਹੀਨੇ ਦੇ ਵਿੱਚ ਹੀ ਲੈਂਟਰ ਪੈ ਗਿਆ ਤੇ 2 ਮਹੀਨੇ ਬਾਅਦ ਇਹ ਸਾਰਾ ਤਿਆਰ ਹੋ ਜਾਣਾ। ਮੈਂ ਪਹਿਲਾਂ ਬੇਨਤੀ ਕਰਾਂ ਕਿ ਨਵੰਬਰ ਦੇ ਵਿੱਚ ਸਤਿਗੁਰਾਂ ਦਾ 350 ਸਾਲਾ ਸ਼ਤਾਬਦੀ ਦਿਹਾੜਾ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਇਹ ਸਾਰੇ ਕਾਰਜ ਹੋ ਰਹੇ ਨੇ। ਉਹ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਕਾਰਜ ਨੇਪਰੇ ਚੜ੍ਹ ਜਾਣਗੇ ਜੀ।
ਨੌਵੇਂ ਪਾਤਸ਼ਾਹ ਕਿੰਨਾ ਸਮਾਂ ਇੱਥੇ ਰਹੇ ਨੇ?
ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਅਸਾਮ ਦੇ ਦੌਰੇ ਤੇ ਗਏ ਨੇ, ਉਦੋਂ ਪਰਿਵਾਰ ਸਮੇਤ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਤੇ ਉਦੋਂ 250 ਦਾ ਸੰਗਤਾਂ ਦਾ ਵੀ ਇਕੱਠ ਸੀਗਾ ਜੋ ਸਤਿਗੁਰੂ ਜੀ ਮਹਾਰਾਜ ਗੱਡਿਆਂ ਦੇ ਉੱਪਰ ਇਹ ਇਲਾਕੇ ਦੇ ਵਿੱਚੋਂ ਗਏ ਹਨ। ਤਾਂ ਇੱਥੇ ਸਤਿਗੁਰੂ ਜੀ ਮਹਾਰਾਜ ਇੱਥੇ ਵਿਸ਼ੇਸ਼ ਤੌਰ ਤੇ ਆ ਵੀ ਸਤਿਗੁਰੂ ਜੀ ਮਹਾਰਾਜ 2 ਰਾਤਾਂ 3 ਦਿਨ ਦਾ ਸਮਾਂ ਗੁਜ਼ਾਰਿਆ। ਨਹੀਂ ਜਿੰਨੇ ਵੀ ਸਥਾਨ ਹਨ ਸਤਿਗੁਰੂ ਜੀ ਮਹਾਰਾਜ ਦੇ, ਉੱਥੇ ਇੱਕ ਰਾਤ ਦਾ ਹੀ ਵਿਸਰਾਮ ਕਰਕੇ ਅੱਗੇ ਚਾਲੇ ਪਾਉਂਦੇ, ਪਰ ਇਸ ਜਗ੍ਹਾ ਤੇ ਕਿਉਂਕਿ ਭਾਈ ਝੰਡਾ ਜੀ ਰੋਹਟਾ ਸਾਹਿਬ ਤੋਂ ਜੋ ਸਮੇਂ ਮਸੰਦ ਹੋਇਆ ਕਰਦੇ ਸਨ, ਸਤਿਗੁਰੂ ਜੀ ਮਹਾਰਾਜ ਪ੍ਰੇਮ ਕਰਨ, ਉਹਨੇ ਪ੍ਰੇਮ ਦੇ ਵਿੱਚ ਤੇ ਸੰਗਤ ਦੇ ਪ੍ਰੇਮ ਨੂੰ ਮੁੱਖ ਰੱਖ ਕੇ ਸਤਿਗੁਰੂ ਜੀ ਮਹਾਰਾਜ ਇੱਥੇ 2 ਰਾਤਾਂ 3 ਦਿਨ ਦਾ ਸਮਾਂ ਸਤਿਗੁਰਾਂ ਇਸ ਜਗ੍ਹਾ ਤੇ ਉਹ ਰਹਿਣਾ ਕੀਤਾ ਜੀ।
ਹਾਂਜੀ ਸਿੰਘ ਸਾਹਿਬ, ਅੱਜ ਜੋ ਸੇਵਾਵਾਂ ਚੱਲ ਰਹੀਆਂ ਨੇ, ਗੁਰੂ ਘਰ ਵਿਖੇ ਲੈਂਟਰ ਪਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਬਤ?
ਹਾਂਜੀ, ਇਹ ਗੁਰਦੁਆਰਾ ਰੋਹਟਾ ਸਾਹਿਬ ਨੌਵੇਂ ਪਾਤਸ਼ਾਹ ਦਾ ਨਿੱਜੀ ਸਥਾਨ, ਇਹ ਕਾਰ ਸੇਵਾ ਵਾਲਿਆਂ ਦੇ ਬਾਬਿਆਂ ਦੇ ਸਹਿਯੋਗ ਦੇ ਨਾਲ ਬਾਬਾ ਗੁਰਮੇਲ ਸਿੰਘ ਜੀ ਤੇ ਬਾਬਾ ਗੁਲਜ਼ਾਰ ਸਿੰਘ ਜੀ ਤੇ ਬਾਬਾ ਦਿੱਲੀ ਵਾਲੇ, ਉਹਨਾਂ ਦੀ ਸਹਾਇਤਾ ਨਾਲ ਇਹ ਸਾਰਾ ਕਾਰੋਬਾਰ ਚੱਲ ਰਿਹਾ ਜੀ। ਗੁਰਦੁਆਰਾ ਸਾਹਿਬ ਦਾ ਲੈਂਟਰ ਪੂਰੇ ਬਰਾਂਡੇ ਦਾ ਪਾਇਆ ਜਾ ਰਿਹਾ ਹੈ ਤਾਂ ਕਿ ਸੰਗਤ ਬਹੁਤ ਜ਼ਿਆਦਾ ਹੋਣ ਕਰਕੇ, ਇਹ ਦਰਬਾਰ ਸਾਹਿਬ ਛੋਟਾ ਰਹਿਣ ਕਰਕੇ ਇਸ ਨੂੰ ਲੈਂਟਰ ਨੂੰ ਅੱਗੇ ਵਧਾਇਆ ਗਿਆ ਹੈ। ਇਹ ਸੰਗਤਾਂ ਦਾ ਬਹੁਤ ਜ਼ਿਆਦਾ ਸਾਡਾ ਸਹਿਯੋਗ ਹੈ ਜੀ। ਵੱਧ ਚੜ੍ਹ ਕੇ ਸੰਗਤਾਂ ਸੇਵਾ ਕਰ ਰਹੀਆਂ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਰੋਹਟਾ ਸਾਹਿਬ ਆਪਣੇ ਕਾਰ ਸੇਵਾ ਵਾਲੇ ਬਾਬਿਆਂ ਨੇ ਲੈਂਟਰ ਪਾਇਆ ਜੀ। ਮੈਨੇਜਰ ਦਾ, ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇੱਥੇ ਸੇਵਾ ਚੱਲ ਰਹੀ ਹੈ ਜੀ। ਤੇ ਅੱਜ 2500 ਫੁੱਟ ਦਾ ਲੈਂਟਰ ਪਿਆ ਜੀ, ਜਿਹਦੇ ਵਿੱਚ ਸੰਗਤ ਤੇ ਉਤਸ਼ਾਹ ਨਾਲ ਬਹੁਤ ਆਈ ਹੈ। ਪਿੰਡਾਂ ਦੇ ਵਿੱਚੋਂ ਵਧੀਆ ਸੇਵਾ ਪਾਣੀ ਵਾਸਤੇ ਆਏ ਨੇ। ਤੇ ਆਪਣੇ ਕਾਰ ਸੇਵਾ ਵਾਲੇ ਬਾਬਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ, ਬਾਬਾ ਗੁਲਜ਼ਾਰ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਤੇ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਗੁਰੂ ਘਰ ਦੇ ਵਿੱਚ ਇਹ ਲੈਂਟਰ ਪਾਇਆ ਗਿਆ।
ਕਿਹੜੇ ਕਿਹੜੇ ਪਿੰਡਾਂ ਦੀਆਂ ਸੰਗਤਾਂ ਇੱਥੇ ਇਸ ਸਥਾਨ ਨਾਲ ਜੁੜੀਆਂ ਨੇ?
ਸਾਡੇ ਜੀ ਪੰਜ ਪਿੰਡ ਤਾਂ ਹੈਗੇ ਨੇ, 54 ਪਿੰਡਾਂ ਦੇ ਮੈਂਬਰ ਨੇ ਗੁਰਦੁਆਰਾ ਰੋਹਟਾ ਸਾਹਿਬ ਦੇ ਵਿੱਚ। ਤੇ ਰੋਹਟਾ ਸਾਹਿਬ, ਰੋਟੀ ਬਸਤਾ ਸਿੰਘ ਤੋਂ ਮਾਨ ਸਾਹਿਬ ਪ੍ਰਧਾਨ ਜੀ, ਤੇ ਰੋਟੀ ਮੌੜਾਂ ਤੋਂ, ਤੇ ਰੋਟੀ ਛੰਨਾ ਤੋਂ, ਤੇ ਰੋਟੀ ਖਾਸ ਤੋਂ, ਪੰਜੇ ਪਿੰਡਾਂ ਦਾ ਗੁਰੂ ਘਰ ਹੈ ਜੀ। ਪੰਜੇ ਪਿੰਡਾਂ ਤੋਂ ਇੱਥੇ ਕਮੇਟੀ ਬਣੀ ਹੋਈ ਹੈ ਤੇ ਬਹੁਤ ਵਧੀਆ ਪ੍ਰਬੰਧ ਚੱਲ ਰਿਹਾ ਹੈ।
ਸਮਾਗਮ ਕਿਹੜੇ ਕਿਹੜੇ ਮਨਾਏ ਜਾਂਦੇ ਨੇ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ ਜਾਂਦਾ ਜੀ, ਗੁਰੂ ਅਰਜਨ ਦੇਵ ਜੀ ਦਾ ਮਨਾਇਆ ਜਾਂਦਾ, ਸਾਰੇ ਗੁਰਪੁਰਬ ਮਨਾਏ ਜਾਂਦੇ ਨੇ ਜੀ, ਜੋ ਵੀ ਸਮਝ ਲਓ ਵੀ ਆਪਣੇ ਦਸੇ ਪਾਤਸ਼ਾਹਾਂ ਦੇ।